ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਭੈਣ ਭਰਾ ਵੀਰ ਕੀ ਕਰ ਰਹੇ ਆ ਜੀ? ਤੇ ਤੁਹਾਨੂੰ ਪਤਾ ਹੀ ਆ ਜੀ ਕਿ 24 ਤਰੀਕ ਤੋਂ ਆਪਣੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਸ਼ਹੀਦੀ ਦਿਹਾੜੇ ਦਾ ਦਿਨ ਚੱਲ ਰਿਹਾ ਆ। ਤੇ ਸਾਡੇ ਆਪਣੇ ਮੰਜੀ ਸਾਹਿਬ ਗੁਰਦੁਆਰੇ ਤੇ, ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਹੀ ਗੁਰਦੁਆਰਾ ਹੈ ਜੀ, ਤੇ ਉਹਨਾਂ ਦੇ ਗੁਰਦੁਆਰੇ ਅੱਜ 3-4 ਦਿਨ ਤੋਂ ਪ੍ਰੋਗਰਾਮ ਚੱਲ ਰਿਹਾ ਆ। ਤੇ ਅੱਜ ਆਪਾਂ ਆਏ ਹਾਂ ਆਪਾਂ ਮੰਜੀ ਸਾਹਿਬ ਗੁਰਦੁਆਰੇ ਤੇ ਮੱਥਾ ਟੇਕਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਤੇ ਬਾਕੀ ਲਾਈਵ ਕੀਰਤਨ ਵੀ ਚੱਲ ਰਿਹਾ ਆ। ਤੇ ਚਲੋ ਮੇਰੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਲਦਾ ਹਾਂ। ਚਲੋ ਆਜੋ, ਨਾਲੇ ਗੁਰਦੁਆਰਾ ਸਾਹਿਬ ਦੇਖਦੇ ਹਾਂ, ਨਾਲੇ ਮੱਥਾ ਟੇਕਦੇ ਹਾਂ। ਤੇ ਦੇਖੋ ਗੁਰਦੁਆਰਾ ਕਿੰਨਾ ਸੋਹਣਾ ਸਜਾਇਆ ਪਿਆ ਆ ਤੇ ਬਹੁਤ ਹੀ ਸੋਹਣਾ, ਬਾਹਰੋਂ ਅੰਦਰੋਂ ਪੂਰਾ ਲਾਈਟਿੰਗ ਲਾ ਕੇ ਪੂਰਾ ਸਜਾਇਆ ਪਿਆ ਹੈ ਗੁਰਦੁਆਰਾ ਸਾਹਿਬ ਜੀ। ਤੇ ਚਲੋ ਆਜੋ, ਆਪਾਂ ਪਹਿਲਾਂ ਅੰਦਰ ਮੱਥਾ ਟੇਕੀਏ ਤੇ ਨਾਲੇ ਆਪਾਂ ਦਰਸ਼ਨ ਕਰੀਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ 8, 8:30 ਵਜੇ ਦਾ ਟਾਈਮ ਆ ਜੀ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸਜਾਇਆ ਪਿਆ ਹੈ ਜੀ, ਪੂਰਾ ਲਾਈਟਾਂ ਲੂਟਾਂ ਲਾ ਕੇ ਸਜਾਇਆ ਪਿਆ ਹੈ ਜੀ ਗੁਰੂ ਘਰ। ਤੇ ਚਲੋ ਆਪਾਂ ਅੰਦਰ ਚੱਲੀਏ ਪਹਿਲਾਂ ਤੇ ਅੰਦਰ ਮੱਥਾ ਟੇਕੀਏ। ਤੇ ਆਜੋ, ਤੁਸੀਂ ਵੀ ਆਜੋ ਤੇ ਨਾਲੇ ਮੱਥਾ ਟੇਕੋ ਤੇ ਨਾਲੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਹੁਣ ਅੰਦਰ ਆ ਗਏ ਆ ਤੇ ਅੰਦਰ ਰਸ਼ ਵੀ ਹੈਗਾ ਆ ਤੇ ਅੰਦਰੋਂ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸਜਾਇਆ ਪਿਆ ਹੈ ਜੀ। ਤੇ ਆਜੋ, ਮੱਥਾ ਟੇਕ ਲਓ ਸਾਰੇ ਜਣੇ ਤੇ ਦਰਸ਼ਨ ਕਰੋ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੇ ਗੁਰਦੁਆਰੇ ਮੰਜੀ ਸਾਹਿਬ ਦੇ। ਅੰਦਰ ਬਿਲਕੁਲ ਸ਼ਾਂਤੀ ਆ ਜੀ ਤੇ ਬਾਹਰ ਬਹੁਤ ਰੌਲਾ ਰੱਪਾ ਪੈ ਰਿਹਾ ਸੀਗਾ ਤੇ ਰਸ਼ ਬਹੁਤ ਸੀਗਾ ਤੇ ਅੰਦਰ ਇੰਨਾ ਰਸ਼ ਵਾ, ਫਿਰ ਵੀ ਬਿਲਕੁਲ ਸ਼ਾਂਤੀ ਆ। ਤੇ ਸਾਰੇ ਆਪਣੇ ਚੁੱਪਚਾਪ ਮੱਥਾ ਟੇਕ ਰਹੇ ਆ। ਤੇ ਚਲੋ ਆਪਾਂ ਮੱਥਾ ਟੇਕ ਲਿਆ ਹੁਣ ਤੇ ਤੁਹਾਨੂੰ ਹੁਣ ਆਪਾਂ ਘੁੰਮ ਕੇ ਦਿਖਾਉਂਦੇ ਆ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ। ਇਹ ਨੌਵੇਂ ਪਾਤਸ਼ਾਹ ਜੀ, ਉਹਨਾਂ ਦਾ ਪਾਲਕ ਉਹਨਾਂ ਦਾ ਅੰਦਰ, ਤੇ ਉੱਥੇ ਵੀ ਮੱਥਾ ਟੇਕਦੇ ਹਾਂ ਆਪਾਂ, ਪਾਲਕੀ ਸਾਹਿਬ ਇਹਨੂੰ ਕਹਿੰਦੇ ਆ। ਤੇ ਮੱਥਾ ਟੇਕ ਲਓ, ਤੁਸੀਂ ਵੀ ਆ ਜਾਓ। ਬਾਕੀ ਤੁਹਾਨੂੰ ਸਾਰਾ ਬਾਹਰ ਦਿਖਾਉਣਾ ਆ, ਤੇ ਬਾਹਰ ਉੱਧਰ ਪ੍ਰੋਗਰਾਮ ਚੱਲ ਰਿਹਾ ਆ ਤੇ ਉਹ ਲਾਈਵ ਚੱਲ ਰਿਹਾ ਆ, ਤੇ ਸੰਗਤ ਉੱਧਰ ਬਹੁਤ ਸਾਰੀ ਆ, ਤੇ ਆਪਾਂ ਉੱਧਰ ਵੀ ਜਾਣਾ ਆ। ਤੇ ਆਪਾਂ ਹੁਣ ਪਹਿਲਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕੀਏ, ਤੇ ਆ ਜਾਓ ਤੁਸੀਂ ਵੀ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਓ, ਤੇ ਫਿਰ ਆਪਾਂ ਬਾਹਰ ਨੂੰ ਚੱਲਦੇ ਹਾਂ। ਬਾਕੀ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਲੱਗ ਰਿਹਾ ਹੈ ਜੀ। ਤੇ ਅਗਰ ਵੀ ਕਿਸੇ ਭਰਾ ਭੈਣ ਵੀਰ ਨੇ ਆਉਣਾ ਆ ਤੇ ਮੰਜੀ ਸਾਹਿਬ ਗੁਰਦੁਆਰਾ, ਬੰਗਾ ਰੋਡ, ਨਵਾਂ ਸ਼ਹਿਰ ਆ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਚਲੋ ਆ ਜਾਓ, ਹੁਣ ਤੁਹਾਨੂੰ ਆਪਾਂ ਬਾਹਰ ਲੈ ਕੇ ਚੱਲਦੇ ਹਾਂ। ਤੇ ਬਾਹਰ ਵੀ ਪੂਰਾ ਸਾਰਾ ਰੋਡ, ਪੂਰਾ ਰਸਤਾ ਸਜਾਇਆ ਪਿਆ ਆ। ਦੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਲੱਗ ਰਿਹਾ ਆ। ਪੂਰਾ ਲਾਈਟਾਂ ਲਾਈਟਾਂ ਲਾਈਆਂ ਪਈਆਂ ਚਾਰੋਂ ਪਾਸੇ ਜੀ, ਪੂਰੀ ਰੋਸ਼ਨੀ ਆ ਜੀ ਚਾਰੋਂ ਪਾਸੇ। ਤੇ ਅਸੀਂ ਹੁਣ ਬਾਹਰ ਆ ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਪੂਰਾ ਦਰਬਾਰ ਸਜਿਆ ਹੋਇਆ ਉਹਨਾਂ ਦਾ ਜੀ, ਤੇ ਪੂਰੇ ਖੇਤ ਦੇ ਵਿੱਚ ਪੰਡਾਲ ਲੱਗਿਆ ਆ। ਤੇ ਉੱਥੇ ਸਾਰੇ ਲਾਈਵ ਚੱਲ ਰਿਹਾ ਜੀ ਪ੍ਰੋਗਰਾਮ। ਇਹ ਕੀਰਤਨ ਹੋ ਰਿਹਾ ਜੀ, ਲਾਈਵ ਪ੍ਰੋਗਰਾਮ ਚੱਲ ਰਿਹਾ ਆ। ਤੇ ਆਪਾਂ ਹੁਣ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਹੁਣ ਆ ਗਏ ਅੰਦਰ ਪੰਡਾਲ 'ਚ। ਤੇ ਦੇਖੋ, ਆ ਜਾਓ ਪੰਡਾਲ 'ਚ ਆਪਾਂ ਮੱਥਾ ਟੇਕੀਏ ਤੇ ਦਰਸ਼ਨ ਕਰੀਏ, ਤੁਸੀਂ ਵੀ ਆ ਜਾਓ।
ਬਾਕੀ 11 ਕੁ ਵਜੇ ਤੱਕ ਪ੍ਰੋਗਰਾਮ ਚੱਲਣਾ ਹੈ ਜੀ, ਤੇ ਹੁਣ 8, 8:30 ਦਾ ਟਾਈਮ ਆ, ਤੇ ਹੁਣ ਥੋੜ੍ਹਾ ਜਿਹਾ ਰਸ਼ ਹਲੇ ਨਹੀਂ ਇੰਨਾ ਪਿਆ ਇੱਥੇ ਅੰਦਰ ਪੰਡਾਲ 'ਚ। ਤੇ ਬਾਕੀ ਹੁਣ ਤਾਂ 8 ਵਜੇ ਆ ਨਾ, ਤੇ ਉਹੀ 9 ਕੁ ਵਜੇ ਰਸ਼ ਵਧੀਆ ਪਊਗਾ ਇੱਥੇ ਅੰਦਰ। ਤੇ 11 ਕੁ ਵਜੇ ਤੱਕ ਪ੍ਰੋਗਰਾਮ ਆ। ਤੇ ਬਹੁਤ ਸੋਹਣਾ ਸਜਾਇਆ ਪਿਆ ਹੈ ਜੀ ਇਹ ਵੀ। ਗੁਰੂ ਗ੍ਰੰਥ ਸਾਹਿਬ ਸਾਹਮਣੇ ਰੱਖਿਆ ਹੈ ਜੀ, ਤੇ ਫੁੱਲਾਂ ਨਾਲ ਗੁਰੂ ਗ੍ਰੰਥ ਸਾਹਿਬ ਜੀ ਸਜਾਏ ਹੋਏ ਆ ਜੀ। ਬਾਕੀ ਕੀਰਤਨ ਚੱਲ ਰਿਹਾ ਹੈ ਜੀ, ਤੇ ਲਾਈਵ ਵੀ ਚੱਲ ਰਿਹਾ ਆ। ਤੇ ਚਲੋ ਆਜੋ, ਪਹਿਲਾਂ ਇੱਥੇ ਮੱਥਾ ਟੇਕੀਏ ਗੁਰੂ ਗ੍ਰੰਥ ਸਾਹਿਬ ਤੇ, ਤੇ ਤੁਸੀਂ ਵੀ ਟੇਕੋ ਤੇ ਦਰਸ਼ਨ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਵੀਡੀਓ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਕਮੈਂਟ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਕਰਿਓ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ। ਦੇਖੋ ਕਿੰਨਾ ਸੋਹਣਾ ਸਜਾਇਆ ਪਿਆ ਜੀ ਪੂਰਾ ਐਨ ਅੰਦਰ। ਤੇ ਪੂਰਾ ਪੰਡਾਲ ਪੂਰਾ ਸਜਾਇਆ ਹੋਇਆ ਵਾ ਚਾਰੋਂ ਪਾਸਿਓਂ। ਬਾਕੀ ਕੱਲ੍ਹ ਨੂੰ ਇੱਥੇ ਅੰਮ੍ਰਿਤ ਵੀ ਛਕਾਇਆ ਜਾਣਾ ਆ ਜੀ, ਜਿਹਨੇ ਜਿਹਨੇ ਆਪਣਾ ਨਾਮ ਨੂਮ ਲਿਖਾਇਆ ਹੋਇਆ। ਤੇ ਕੱਲ੍ਹ ਨੂੰ ਆਪਾਂ ਫਿਰ ਆਵਾਂਗੇ ਵੀਡੀਓ ਬਣਾਉਣ, ਤੇ ਹੋ ਸਕਿਆ ਤਾਂ। ਤੇ ਬਾਕੀ ਲਾਈਵ ਚੱਲਦਾ ਸਾਹਮਣੇ, ਦੇਖ ਸਕਦੇ ਤੁਸੀਂ। ਤੇ ਪੂਰਾ ਪੰਡਾਲ ਅੰਦਰ ਲਾਈਟਾਂ ਨਾਲ ਅੰਦਰ ਪੂਰਾ ਲੱਗੀਆਂ, ਲਾਈਟਾਂ ਲੂਈਟਾਂ ਬਹੁਤ ਸੋਹਣੀਆਂ ਲੱਗੀਆਂ ਆ ਜੀ ਅੰਦਰ, ਤੇ ਬਹੁਤ ਸੋਹਣਾ ਲੱਗ ਰਿਹਾ ਹੈ ਜੀ। ਤੇ ਹੁਣ ਆਪਾਂ ਬਾਹਰ ਨੂੰ ਆ ਗਏ ਫਿਰ, ਤੇ ਮੱਥਾ ਟੇਕ ਲਿਆ ਅੰਦਰ, ਤੇ ਬਾਹਰ ਆ ਗਏ ਹੁਣ ਅਸੀਂ। ਤੇ ਬਾਹਰ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਆ ਜੀ, ਬਹੁਤ ਸੋਹਣੀਆਂ ਰੌਣਕਾਂ ਲੱਗੀਆਂ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਲੰਗਰ ਚੱਲ ਰਿਹਾ ਆ, ਪੂਰਾ ਖੁੱਲ੍ਹਾ ਲੰਗਰ ਚੱਲ ਰਿਹਾ ਜੀ। ਤੇ ਵੀਡੀਓ ਜ਼ਰੂਰ ਦੇਖਿਓ ਸਾਰੇ ਜਣੇ, ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਤੁਹਾਨੂੰ ਅੱਜ ਸ਼ਹੀਦਾਂ ਦੇ ਵੀ ਮੱਥਾ ਟੇਕਦੇ ਹਾਂ। ਤੇ ਆਜੋ ਤੁਸੀਂ ਵੀ ਮੱਥਾ ਟੇਕੋ ਸ਼ਹੀਦਾਂ ਦੇ ਤੇ ਨਾਲੇ ਦਰਸ਼ਨ ਕਰੋ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਵੀਡੀਓ ਜ਼ਰੂਰ ਦੇਖਿਓ ਤੇ ਕਮੈਂਟ ਕਰਿਓ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ। ਤੇ ਫਿਰ ਆਪਾਂ ਤੁਹਾਨੂੰ ਨਵੇਂ ਬਲੌਗ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।